ਹੈ, ਠੀਕ ਹੈ। Thank you so much Atinder call ਕਰਨ ਵਾਸਤੇ।
Thank you ਜੀ, ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, thank you so ਮੱਚ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਸੋ ਜੀ, ਅਤਿੰਦਰ ਦਾ ਕਹਿਣਾ ਤੇ ਇਹ ਹੈ ਕਿ ਸਾਡੇ ਪਿੰਡ 'ਚ ਹੀ ਸਾਰੀਆਂ ਫੈਸਿਲਿਟੀਆਂ ਹੈਗੀਆਂ, ਇਸ ਲਈ ਪਿੰਡ ਹੀ ਸਾਡਾ ਸਭ ਤੋਂ ਵੱਧ ਮਸ਼ਹੂਰ ਹੈ, ਕਿਉਂਕਿ ਸ਼ਹਿਰਾਂ ਨਾਲੋਂ ਘੱਟ ਨਹੀਂ। ਅਗਲੇ ਕਾਲਰ ਵੀ ਸਾਡੇ ਨਾਲ ਨੇ ਦੋਸਤੋ, ਤੇ ਆਓ ਉਹਨਾਂ ਨਾਲ ਗੱਲ ਕਰੀਏ। ਹੈਲੋ।
ਮੈਡਮ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੌਣ ਬੋਲ ਰਹੇ ਹੋ ਤੇ ਕਿੱਥੋਂ ਬੋਲ ਰਹੇ ਹੋ?
ਮੈਂ ਬਜ਼ੁਰਗਾਂ ਦੇ ਹੱਥੀਂ ਲਾਏ ਬੂਟੇ ਦੀ ਐਨੀ ਸੰਘਣੀ ਛਾਂ ਹੋਵੇ, ਮੇਰੇ ਦਿਲ ਦੀ ਇੱਕ ਤਮੰਨਾ ਹੈ ਹਠੂਰ ਦਾ ਉੱਚਾ ਨਾਂ ਹੋਵੇ।
ਸਤਿ ਸ਼੍ਰੀ ਅਕਾਲ ਇਕਬਾਲ ਵੀਰ ਜੀ, ਕੀ ਹਾਲ ਹੈ ਤੁਹਾਡਾ?
ਹਾਂ, ਭੈਣ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਮਾਲਵੇ ਦੇ ਮਸ਼ਹੂਰ ਪਿੰਡ ਹਠੂਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦਾ ਆਖਰੀ ਪਿੰਡ, ਔਰ ਮੇਰੇ ਪਿੰਡ ਦੀ ਜੂਹ ਦੇ ਨਾਲ ਇੱਕ ਪਾਸੇ ਮੋਗਾ ਜ਼ਿਲ੍ਹੇ ਦੀ ਹੱਦ ਔਰ ਦੂਸਰੇ ਪਾਸੇ ਬਰਨਾਲਾ ਜ਼ਿਲ੍ਹੇ ਦੀ ਹੱਦ ਹੈ।
ਵਾਹ ਜੀ ਵਾਹ।
ਔਰ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹੀ ਛੇਵੀਂ ਦੀ ਚਰਨ ਛੋਹ ਪ੍ਰਾਪਤ ਆ।
ਹੂੰ ਜੀ।
ਸੋਲਾਂ ਸੌ ਇਕੱਤੀ ਈਸਵੀ ਦੇ ਵਿੱਚ ਉਹਨਾਂ ਨੇ ਸ਼ਾਹਜਹਾਨ ਦੀਆਂ ਫੌਜਾਂ ਦੇ ਨਾਲ ਟੱਕਰ ਲਈ ਸੀ ਤੇ ਉਹਨਾਂ ਫੌਜਾਂ ਨੂੰ ਹਰਾਤਾ ਸੀ।
ਜੀ
ਉਹ ਫਿਰ ਜਿਹੜੀ ਢਾਬ ਸੀਗੀ ਗੁਰੂ ਸਾਹਿਬ ਨੇ ਆਪਣੇ ਕਬਜ਼ੇ 'ਚ ਲੈ ਲਈ ਸੀ। ਉਸ ਜਗ੍ਹਾ ਤੇ ਇਸ ਇਤਿਹਾਸਕ ਗੁਰਦੁਆਰਾ ਸਾਹਿਬ ਦੀ ਜਿਹੜੀ ਯਾਦਗਾਰ ਆ ਉਹ ਇਸ ਟਾਈਮ ਮੌਜੂਦ ਆ ਜੀ।
ਜੀ
ਸੰਗਤਾਂ ਆਉਂਦੀਆਂ ਦੂਰੋਂ ਦੂਰੋਂ ਇਸ ਗੁਰਦੁਆਰੇ ਨੂੰ ਨਮਸਕਾਰ ਕਰਦੀਆਂ ਔਰ ਆਪਣੀ ਮਤਲਬ ਜਿਹੜੀਆਂ ਮਨ ਮੰਗੀਆਂ ਮੁਰਾਦਾਂ ਜਿਹੜੀਆਂ ਉਹ ਪੂਰੀਆਂ ਕਰਦੀਆਂ ਜੀ। ਇਸ ਤੋਂ ਬਿਨਾਂ ਜਦੋਂ ਸਾਡੇ ਪਿੰਡ ਦੇ ਵਿੱਚ ਐਂਟਰ ਹੁੰਦੇ ਆ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਅਮਰਜੀਤ ਸਿੰਘ ਅੰਬੀ, ਉਹਦੇ ਨਾਂ ਤੇ ਗੇਟ ਬਣਿਆ ਹੋਇਆ।
ਜੀ ਜੀ
ਇਸ ਤੋਂ ਬਿਨਾਂ ਸਾਡੇ ਪਿੰਡ ਦਾ ਮਸ਼ਹੂਰ ਗੀਤਕਾਰ Mangal Hathur, S S P Sardar Gurpreet Singh Toor, doctor Harcharan Singh M D Rajindra hospital Patiala, doctor Jeevan Singh M B B S, Punjab school ਸਿੱਖਿਆ ਬੋਰਡ ਦੇ ਸਕੱਤਰ ਰਹੇ ਆ ਸਾਬਕਾ ਸਕੱਤਰ ਸਰਦਾਰ ਜਸਵੰਤ ਸਿੰਘ, ਜਿਨ੍ਹਾਂ ਦੇ ਸਦਕਾ ਸਾਡੇ ਪਿੰਡ ਵਿੱਚ ਪਲੱਸ ਟੂ ਦੇ ਅਲੱਗ-ਅਲੱਗ ਲੜਕੇ ਤੇ ਲੜਕੀਆਂ ਦੇ ਵੱਖਰੋ ਵੱਖਰੇ ਵਿੰਗ ਬਣੇ ਹੋਏ ਆ।
ਜੀ ਵਾਹ ਜੀ।
ਇਸ ਤੋਂ ਬਿਨਾਂ ਜੇ ਮੈਂ ਗੱਲ ਕਰਾਂ, ਸਾਡੇ ਪਿੰਡ ਦੇ ਵਿੱਚ ਰਾਏ ਫਿਰੋਜ਼ ਦਾ ਮਕਬਰਾ, ਜਿਹਨੂੰ ਕਿ ਦੁਨੀਆ ਦੂਰੋਂ ਦੂਰੋਂ ਦੇਖਣ ਆਉਂਦੀ ਆ, ਨਮਸਕਾਰ ਕਰਦੀ ਆ, ਉਹਦੀ ਮਹੱਤਤਾ ਇਹ ਆ, ਕਿਸੇ ਵੀ ਇਲਾਕੇ 'ਚ ਕਿਸੇ ਵੀ ਘਰੇ ਸਿਉਂਕ ਲੱਗੀ ਹੋਵੇ, ਜਿਹੜੀ ਲੱਕੜ ਨੂੰ ਅਕਸਰ ਸਿਉਂਕ ਲੱਗ ਜਾਂਦੀ ਆ, ਉਹ ਸਾਡੇ ਇਸ ਜਗ੍ਹਾ ਤੋਂ, ਉਹਨੂੰ ਅਸੀਂ ਇੱਟ ਨਹੀਂ ਕਹਿੰਦੇ, ਉਹ ਬਾਬਾ ਜੀ ਦਾ ਸਰੂਪ ਆ ਪੀਰ ਦਾ, ਉਹ ਲਿਜਾ ਕੇ ਆਪਣੇ ਘਰੇ ਰੱਖ ਦੇਣਾ ਔਰ ਦੱਸਦੇ ਆ ਸਾਡੇ ਮਤਲਬ ਉਹ ਇਤਿਹਾਸਕ ਜਾਂ ਇਤਿਹਾਸਕ ਹਿਸਾਬ ਨਾਲ ਵੀ ਉਹ ਸਿਉਂਕ ਬਿਲਕੁਲ ਠੀਕ ਹੋ ਜਾਂਦੀ ਆ।
ਜੀ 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 ਹਾਂਜੀ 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 ਬਿਲਕੁਲ। ਹਾਂਜੀ। ਅੱਛਾ ਜੀ।
ਫੱਗਣ ਦੇ ਵਿੱਚ ਫਿਰ ਮੇਲਾ ਲੱਗਦਾ, ਉਹ ਇੱਟ ਉਹ ਬਾਬਾ ਜੀ ਦਾ ਸਰੂਪ ਵਾਪਸ ਰੱਖ ਕੇ ਜਾਣਾ ਪੈਂਦਾ।
ਵਾਹ ਜੀ ਵਾਹ।
ਇਸ ਤਰ੍ਹਾਂ ਮਤਲਬ ਇਹ ਕਾਫੀ ਗੱਲ ਪ੍ਰਚਲਿਤ ਆ, ਜਿਹਦੇ ਸੰਬੰਧ 'ਚ ਮੈਂ ਇਹ ਕਹਿਣਾ ਚਾਹੁੰਦਾ ਵੀ ਪਿੱਛੇ ਜੇ ਨਿਰਮਲ ਜੌੜਾ ਜੀ ਸਾਡੇ ਪੰਜਾਬੀ ਯੂਨੀਵਰਸਿਟੀ, ਉਹ ਵੀ ਇਸ ਇੱਟ ਨੂੰ, ਬਾਬਾ ਜੀ ਦੇ ਸਰੂਪ ਨੂੰ ਲੈ ਕੇ ਗਏ ਸੀ।
ਹੂੰ ਹੂੰ ਹੂੰ
ਜਸਮੇਰ ਸਿੰਘ ਢਾਟਾ ਪੰਜਾਬੀ ਸੱਥ ਦੇ ਉਹ ਚੇਅਰਮੈਨ ਆ ਲੁਧਿਆਣੇ ਤੋਂ, ਉਹ ਵੀ ਲੈ ਕੇ ਗਏ ਸੀ।
ਜੀ
ਕਾਫੀ ਲੋਕ ਮਤਲਬ ਦੂਰੋਂ ਦੂਰੋਂ ਆਉਂਦੇ ਆ, ਇਸ ਜਗ੍ਹਾ ਨੂੰ ਨਮਸਕਾਰ ਕਰਦੇ ਆ।
ਜੀ
ਬਾਕੀ ਜਿਵੇਂ ਕਹਿੰਦੇ ਹੁੰਦੇ ਆ ਕਬੱਡੀ ਖਿਡਾਰੀ ਜਾਂ ਸਾਡੇ ਇੱਥੋਂ ਦੇ ਮੁੱਖ ਮੰਗਲ ਹਠੂਰ ਦੇ ਨਾਂ ਨਾਲ ਇਹ ਮਤਲਬ ਪਿੰਡ ਬਹੁਤ ਮਸ਼ਹੂਰ ਆ।
ਜੀ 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 ਸੋ ਆਪਾਂ ਕਹਿ ਸਕਦੇ ਕਿ ਸਭ ਕੁਝ ਹੈਗਾ ਤੁਹਾਡੇ ਪਿੰਡ ਦੇ ਵਿੱਚ। ਜੇ ਆਪਾਂ ਖਿਡਾਰੀਆਂ ਦੀ ਗੱਲ ਕੀਤੀ ਜਾਵੇ, ਉਹ ਵੀ ਇਤਿਹਾਸਕ ਵੀ ਹੈ, ਧਾਰਮਿਕ ਵੀ ਹੈ, ਸੋ ਬਹੁਤ ਫੇਮਸ ਹੈ ਤੁਹਾਡਾ ਪਿੰਡ।
ਅੱਛਾ, ਇਸ ਤੋਂ ਬਿਨਾਂ ਮੈਡਮ ਜੀ ਬਹੁਤ ਵਧੀਆ ਸਟੇਡੀਅਮ, ਹਾਂਜੀ ਸਟੇਡੀਅਮ ਬਹੁਤ ਵਧੀਆ ਬਣ ਗਿਆ, ਘਾਹ ਲੱਗ ਗਿਆ, ਬਹੁਤ ਵਧੀਆ ਜਿੰਮ ਆ, ਬੱਚੇ ਜਾਂਦੇ ਆ।
ਮਤਲਬ ਨਸ਼ਿਆਂ ਤੋਂ ਦੂਰ ਰਹਿੰਦੇ ਆ, ਉਹ ਆਪਣਾ ਮਤਲਬ ਉੱਥੇ ਖੇਡਾਂ ਨਾਲ ਜੁੜਦੇ ਆ।
ਹਾਂਜੀ। ਜੀ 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 ਬਿਲਕੁਲ। ਸੋ ਬਹੁਤ ਵਧੀਆ ਲੱਗਿਆ ਮੈਨੂੰ ਸੁਣ ਕੇ, ਕਿਉਂਕਿ ਮੈਨੂੰ ਪੁੱਛਣ ਦੀ ਲੋੜ ਨਹੀਂ ਪਈ, ਤੁਸੀਂ ਆਪ ਹੀ ਦੱਸਿਆ ਕਿ ਤੁਹਾਡੇ ਪਿੰਡ ਦੇ ਵਿੱਚ ਹਰ ਇੱਕ ਫੈਸਿਲਿਟੀ ਹੈਗੀ ਔਰ ਇਤਿਹਾਸਕ ਪੱਖੋਂ ਵੀ, ਧਾਰਮਿਕ ਪੱਖੋਂ ਵੀ ਬਹੁਤ ਫੇਮਸ ਹੈ।
ਕਿਉਂਕਿ ਮੇਨ ਬਾਜ਼ਾਰ ਇੱਕ ਮਿੰਨੀ ਸ਼ਹਿਰ ਦਾ ਭੁਲੇਖਾ ਪਾਉਂਦਾ, ਜਿਹੜਾ ਸਾਡੇ ਮੇਨ ਬਾਜ਼ਾਰ ਆ ਨਾ ਇੱਥੇ, ਉਹ ਇੱਕ ਮਿੰਨੀ ਸ਼ਹਿਰ ਦਾ ਪੂਰਾ ਭੁਲੇਖਾ ਪਾਉਂਦਾ, ਬਹੁਤ ਵਧੀਆ ਦਿੱਖ ਸੁੰਦਰ ਆ।
ਹੂੰ ਹੂੰ ਵਾਹ ਜੀ ਵਾਹ।
ਉਸ ਤੋਂ ਬਿਨਾਂ ਇੱਕ ਇੱਥੇ ਹਲਵਾਈ ਦੀ ਪੰਡਤ ਪਿਆਰੇ ਲਾਲ ਦੀ ਇੰਨੀ ਮਸ਼ਹੂਰ ਦੁਕਾਨ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦਾ ਗਜਰੇਲਾ ਮਸ਼ਹੂਰ ਆ ਔਰ ਉਹਦੀ ਮਠਿਆਈ ਦੇਸ਼ ਵਿਦੇਸ਼ ਦੇ ਵਿੱਚ ਮਸ਼ਹੂਰ ਆ।
ਜੀ।
ਜਿਹੜਾ ਇੱਕ ਵਾਰੀ ਖਾ ਲੈਂਦਾ ਉਹ ਦੁਬਾਰਾ ਬੰਦਾ ਆ ਕੇ ਜ਼ਰੂਰ ਵਿਆਹ ਸ਼ਾਦੀ ਦੇ ਸਮਾਗਮ ਵੀ ਉੱਥੋਂ ਕਰਾਉਂਦਾ।
ਵਾਹ ਜੀ ਵਾਹ, ਯਾਨੀ ਕਿ ਹੁਣ ਆਪਾਂ ਕਹਿ ਸਕਦੇ ਹਾਂ ਕਿ ਹਠੂਰ ਪਿੰਡ ਦੇ ਵਿੱਚ ਸਭ ਕੁਝ ਹੈਗਾ, ਇਤਿਹਾਸਕ ਪੱਖੋਂ ਵੀ, ਧਾਰਮਿਕ ਪੱਖੋਂ ਵੀ ਤੇ ਖਾਣ ਪੀਣ ਪੱਖੋਂ ਵੀ ਬਹੁਤ ਜ਼ਿਆਦਾ ਫੇਮਸ ਹੈਗਾ। So thank you so much ਵੀਰ ਜੀ ਕਾਲ ਕਰਨ ਵਾਸਤੇ, ਬਹੁਤ ਚੰਗਾ ਲੱਗਿਆ ਤੁਹਾਡੇ ਪਿੰਡ ਬਾਰੇ ਜਾਣ ਕੇ। ਸੋ ਦੋਸਤੋ, ਹੁਣ ਵਾਰੀ ਆ ਗਈ ਹੈ ਸਾਡੇ ਫੇਸਬੁੱਕ ਦੇ ਦੋਸਤਾਂ ਦੀ ਤੇ ਉਹਨਾਂ ਦੇ ਨਾਮ ਮੈਂ ਹੁਣ ਲੈਣ ਜਾ ਰਹੀ ਹਾਂ ਜੀ। ਸੁਨੀਲ ਰਾਜਪੂਤ, ਠਾਕੁਰ ਰਮੇਸ਼ ਚੌਹਾਨ, ਇਹਨਾਂ ਦੇ ਭਤੀਜੇ ਦਾ ਜੀ ਵੰਸ਼ ਚੌਹਾਨ ਦਾ ਅੱਜ ਜਨਮ ਦਿਨ ਹੈ, ਸਾਡੀ ਪੂਰੀ ਟੀਮ ਵੱਲੋਂ ਉਹਨੂੰ ਜਨਮ ਦਿਨ ਦੀਆਂ ਮੁਬਾਰਕਾਂ। ਹਰਪ੍ਰੀਤ ਵਿਰਕ ਨਿਮਾਣਾ, ਸੰਨੀ, ਰੁਪਿੰਦਰ ਰੁਪਿੰਦਰ ਬਰਾੜ, ਵਿਜੇ ਗਰਗ, ਜਤਿੰਦਰਪ੍ਰੀਤ ਗੋਰਾਇਆ, ਜਸਪ੍ਰੀਤ ਸੈਣੀ, ਨੇਹਾ ਸੰਧੂ, ਕਰਨ ਸਿੰਘ, ਬਿਸ਼ਨ ਸਿੰਘ, ਨੀਤੂ ਸ਼ਰਮਾ, ਇਮਰਾਨ ਅਕਰਮ, ਲਵਪ੍ਰੀਤ ਸਿੰਘ ਸਿੱਧੂ, ਇਕਬਾਲ ਸਿੰਘ ਹਠੂਰ ਤੇ ਨਰਿੰਦਰ ਅਤਰੀ, ਮਨਦੀਪ ਸੈਣੀ ਤੇ ਹਰਮੀਤ ਭੁੱਲਰ। ਸੋ ਜੀ ਇਹ ਤੇ ਕੁਝ ਸਾਡੇ ਦੋਸਤ ਫੇਸਬੁੱਕ ਦੇ ਰਾਹੀਂ। ਤੇ ਹੁਣ ਵੇਲਾ ਹੋ ਗਿਆ ਇੱਕ ਛੋਟਾ ਜਿਹਾ ਬ੍ਰੇਕ ਲੈਣ ਦਾ ਤੇ ਆਪਾਂ ਤੁਹਾਨੂੰ ਮਿਲਾਂਗੇ ਜੀ ਬ੍ਰੇਕ ਤੋਂ ਬਾਅਦ ਤੇ ਗੱਲ ਕਰਾਂਗੇ ਅੱਜ ਦੇ ਵਿਸ਼ੇ ਤੇ। ਸੋ ਇੰਜੋਏ ਕਰੋ ਇਹ ਬ੍ਰੇਕ।
ऐतिहासिक नगरी सोनीपत में हुआ विकास या सिर्फ वादे?